ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਜਿਉ ਬੁਲਾਵ ਹੈ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਰਬੱਤ ਮਾਈ ਭਾਈ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਰਹੀ ਗੁਰ ਸੰਗਤ ਜੀਓ, ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਵਿੱਚ ਹਾਜ਼ਰ ਹੋਏ ਹਨ, ਸਤਿਗੁਰੂ ਦੀਆਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕਰਨ ਖਾਤਰ ਜੋ ਐਤਵਾਰੀ ਦੀਵਾਨ ਹਨ, ਸਭ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹੋ, ਧੰਨਭਾਗੀ ਹੋ। ਜੋ ਪੰਥ ਦਾ ਗੁਰਮਤਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਅਤੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਇਹ ਜਿਹੜੇ ਦਿਨ ਹਨ, ਸ਼ਹੀਦੀ ਪੁਰਬ ਹਨ, ਸਭ ਮਾਈ ਭਾਈ ਰਲ ਮਿਲ ਕੇ ਮਨਾ ਰਹੇ ਹਨ। ਥਾਂ ਪਰ ਥਾਂ ਜਿੱਥੇ ਗੁਰੂ ਨਾਨਕ ਦੀ ਸੰਗਤ ਹੈ, ਸਤਿਗੁਰੂ ਜੀ ਦਾ ਇਹ ਸਾਢੇ ਤਿੰਨ ਸੌ ਸਾਲਾ ਮਨਾਇਆ ਹੋਇਆ ਸਾਡਾ ਸਫਲਾ ਹੋਵੇ, ਸਾਨੂੰ ਗੁਰਸਿੱਖੀ ਦਾ ਬਲ ਆਵੇ, ਗੁਰਸਿੱਖੀ ਸਾਡੇ ਹਿਰਦਿਆਂ ਵਿੱਚ ਪ੍ਰਫੁੱਲਤ ਹੋਵੇ। ਗੁਰੂ ਸਾਹਿਬ ਜੀ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਕਰਨ ਵਾਸਤੇ ਇਹ ਜਿਹੜੇ ਸਮਾਗਮ ਨੇ, ਨਾਲ ਦੀ ਨਾਲ ਵਿਚਾਰਾਂ ਦੇ ਸਹਿਤ, ਕੀਰਤਨ ਦੇ ਸਹਿਤ ਆਪਾਂ ਮਨਾ ਰਹੇ ਹਾਂ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਜੋ ਪ੍ਰਕਾਸ਼ ਹੈ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਵਿੱਚ ਜਿੱਥੇ ਗੁਰੂ ਕੇ ਮਹਿਲ ਅਸਥਾਨ ਹਨ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਪਰਿਵਾਰ ਸਮੇਤ ਰਹਿੰਦੇ ਹਨ। ਤਿੰਨ ਮਹਿਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹਨ। ਤੇ ਮਾਤਾ ਨਾਨਕੀ ਜੀ ਦੇ ਕੁੱਖ ਨੂੰ ਭਾਗ ਲਾਇਆ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਸਤਿਗੁਰੂ ਜੀ ਨੇ ਛੋਟੀ ਅਵਸਥਾ ਦੇ ਵਿੱਚ ਹੀ ਉੱਥੇ ਜੋ ਕੌਤਕ ਕੀਤੇ ਹਨ, ਇੱਕ ਇਕੱਲੇ ਰਹਿਣਾ, ਸਮਾਧੀ ਵਿੱਚ ਰਹਿਣਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਨਾਲ ਬਹੁਤੀ ਕੋਈ ਵਾਰਤਾਲਾਪ ਨਹੀਂ ਸੀ ਕਰਦੇ। ਤੇ ਸਤਿਗੁਰੂ ਜੀ ਜਿਹਨੂੰ ਆਪਾਂ ਕਹਿੰਦੇ ਆ ਵੀ ਚੁੱਪ ਚੁੱਪ ਰਹਿੰਦੇ ਸਨ, ਪਰ ਅੰਦਰ ਭਗਤੀ ਭਾਵ ਤੇ ਵੈਰਾਗ ਅੰਦਰ ਭਰਿਆ ਹੋਇਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਦੋਂ ਵਿਆਹ ਕਾਰਜ ਹੋਇਆ, ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਵੀ ਵਿਆਹ ਦੇ ਵਿੱਚ ਜਿਵੇਂ ਸਭ ਨੂੰ ਬਸਤਰ ਨਵੇਂ ਸਵਾਏ ਜਾਂਦੇ ਹਨ, ਪਹਿਰੇ ਜਾਂਦੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਵੱਡੀ ਪੁਸ਼ਾਕ ਤੇ ਨਾਲ ਇੱਕ ਦੁਸ਼ਾਲਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਰਾਤ ਦੇ ਨਾਲ ਜਾ ਰਹੇ ਹੈ। ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜਦੋਂ ਆਪਾਂ ਬਾਹਰ-ਬਾਹਰ ਜਾਣ ਲੱਗੇ ਹਾਂ ਬਰਾਤ ਦੇ ਨਾਲ, ਇੱਕ ਛੋਟੀ ਉਮਰ ਦਾ ਬੱਚਾ ਜੋ ਤਨ ਕਰਕੇ ਬਹੀਨ ਸੀ, ਵਸਤਰ ਨਹੀਂ ਸਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਵੱਲ ਤੱਕਣਾ ਕੀਤਾ, ਦਿਆਲਤਾ ਕੀਤੀ ਤੇ ਵੇਖਿਆ ਕਿ ਇਹ ਜੋ ਬਾਲਕ ਹੈ, ਇਹਦੇ ਤਨ ਤੇ ਬਸਤਰ ਨਹੀਂ ਹਨ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਤੇ ਦਇਆ ਕੀਤੀ, ਆਪਣੇ ਤਨ ਦੇ ਸਾਰੇ ਬਸਤਰ ਸਮੇਤ ਉਹ ਸ਼ਾਲ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰ ਦਿੱਤੇ। ਉਧਰ ਮਾਤਾ ਜੀ ਨੇ ਦੇਖਿਆ ਵੀ ਮੇਰੇ ਲਾਲ ਜੀ ਦੇ ਤਨ ਤੇ ਬਸਤਰ ਨਹੀਂ ਹਨ, ਤੇ ਦਾਸ ਨੂੰ ਕਹਿ ਕੇ ਸਰੀਰ ਚੁਕਵਾ ਕੇ ਆਪਣੇ ਕੋਲ ਲਿਆਂਦਾ, ਆਖਿਆ, ਲਾਲ ਜੀ, ਤੁਹਾਡੇ ਬਸਤਰ ਕਿੱਥੇ ਹਨ? ਕਹਿਣ ਲੱਗੇ, ਮਾਤਾ ਜੀ, ਇੱਕ ਬੱਚੇ ਦੇ ਉੱਤੇ ਗਰੀਬੀ ਦਾ ਪ੍ਰਭਾਵ ਹੈ, ਬਸਤਰ ਨਹੀਂ ਹਨ, ਮੈਂ ਉਸ ਨੂੰ ਦੇ ਦਿੱਤੇ ਹਨ। ਮਾਤਾ ਨੇ ਆਪਣੇ ਪੁੱਤਰ ਨੂੰ, ਲਾਲ ਨੂੰ ਘੁੱਟ ਕੇ ਸੀਨੇ ਦੇ ਨਾਲ ਲਾਇਆ ਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ ਕਿ ਇਹਨਾਂ ਦੇ ਅੰਦਰ ਵੈਰਾਗ ਜਿਹੜਾ ਹੈ ਕੁੱਟ-ਕੁੱਟ ਕੇ ਭਰਿਆ ਹੋਇਆ ਹੈ, ਦਾਨ ਕਰਨ ਦਾ ਇਹਨਾਂ ਨੂੰ ਮਾਦਾ ਹੈ। ਮਾਤਾ ਜੀ ਨੇ ਦਾਸ ਨੂੰ ਭੇਜ ਕੇ ਦੁਬਾਰਾ ਬਸਤਰ ਜਿਹੜੇ ਹਨ ਉਹ ਪਹਿਨਾਉਣਾ ਕੀਤੇ। ਸਤਿਗੁਰੂ ਜੀ ਦੇ ਇਹ ਦਰਿਆ ਦਰਿਆ ਦਲੀ ਜਿਹੜੇ ਹਨ ਵਿਚਾਰ, ਇਹ ਅੱਗੇ ਜਾ ਕੇ ਵੱਡੇ ਕਾਰਨਾਮੇ ਕਰਨਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਮਹਾਰਾਜ ਜਿੱਥੇ ਸਮਾਂ ਬਤੀਤ ਹੁੰਦਾ ਹੈ, ਹਰਗੋਬਿੰਦਪੁਰੇ ਦੇ ਜੰਗ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਪਿਤਾ ਸਤਿਗੁਰੂ ਜੀ ਦੇ ਨਾਲ ਜੰਗ ਦੇ ਵਿੱਚ ਹਿੱਸਾ ਲੈਂਦੇ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਵੀ ਇਹ ਤੇਗ ਦੇ ਵੀ ਬਹੁਤ ਧਨੀ ਹਨ। ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਰੱਖ ਦਿੱਤਾ। ਉਸੇ ਤਰ੍ਹਾਂ ਇਹ ਜਿਹੜਾ ਨਾਮ ਹੈ ਸਤਿਗੁਰੂ ਦਾ ਦਿੱਤਾ ਹੋਇਆ, ਤਖੱਲੁਸ ਦੇ ਨਾਲ ਤਾਂ ਜ਼ਿੰਦਗੀ ਅੱਜ ਤੱਕ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਵੱਡੀ ਵਡਿਆਈ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਵੱਡੀਆਂ ਵਡਿਆਈਆਂ ਸ੍ਰੀ ਦਸਮ ਬਾਣੀ ਦੇ ਵਿੱਚ, ਜਿੱਥੇ ਅਰਦਾਸ ਆਪਾਂ ਸਾਰੇ ਪੜ੍ਹਦੇ ਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਮਹਿਮਾ ਦੇ ਵਿੱਚ ਇਹ ਪੰਕਤੀਆਂ ਅੰਕਿਤ ਕੀਤੀਆਂ ਹਨ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਇਹ ਵੱਡੀਆਂ ਬਖਸ਼ਿਸ਼ਾਂ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ। ਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਾਂ ਬਤੀਤ ਹੁੰਦਾ ਜਾਂਦਾ ਹੈ, ਬਖਸ਼ਿਸ਼ਾਂ ਕੀਰਤਪੁਰ ਸਾਹਿਬ ਤੋਂ ਲੈ ਕੇ ਮਾਤਾ ਨਾਨਕੀ ਜੀ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚ ਜਾਂਦੇ ਹਨ।
ਜਿੱਥੇ ਆਪਣਾ ਨਿੱਜੀ ਘਰ ਸੀ ਮਾਤਾ ਜੀ ਦਾ, ਉੱਥੇ ਫਿਰ ਆਪਣੇ ਲਾਲ ਜੀ ਨੂੰ ਲੈ ਕੇ ਆਪਣੀ ਨੁਖਾ ਮਾਤਾ ਗੁਜਰੀ ਸਾਹਿਬ ਜੀ ਨੂੰ ਲੈ ਕੇ ਉੱਥੇ ਹੀ ਨਿਵਾਸ ਰੱਖਦੇ ਆ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਜਿੰਨੇ ਵੀ ਭਜਨੀਕ ਭਜਨੀਕ ਪੁਰਸ਼ ਹਨ, ਰਾਤ ਨੂੰ ਬੰਦਗੀ ਕਰਨ ਵਾਲੇ ਨੇ, ਦਿਨੇ ਬੰਦਗੀ ਕਰਨ ਵਾਲੇ, ਅੱਠੇ ਪਹਿਰ ਬੰਦਗੀ ਵਿੱਚ ਜਿਹੜੇ ਮਗਨ ਰਹਿੰਦੇ ਆ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਆਮ ਦੁਨੀਆ ਤੱਕ ਨਹੀਂ ਸਕਦੀ, ਕਿਉਂਕਿ ਉਹ ਬਾਹਰ ਆਉਂਦੇ ਹੀ ਨਹੀਂ। ਉਹਨਾਂ ਦਾ ਸਮਾਂ ਜਿਹੜਾ ਨਿਯਤ ਕੀਤਾ ਹੁੰਦਾ, ਉਹ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਉਹ ਬਾਹਰ ਆਉਂਦੇ ਆ, ਫਿਰ ਆਪਣੇ ਉਸੇ ਆਸਣ ਤੇ ਬਹਿ ਜਾਂਦੇ ਆ ਜਿੱਥੇ ਉਹਨਾਂ ਦਾ ਮਨ ਜੁੜਿਆ ਹੁੰਦਾ। ਕਈ ਲੋਕ ਇਹਨਾਂ ਵਿਚਾਰਾਂ ਨੂੰ ਕਾਟ ਕਰਦੇ ਆ ਵੀ ਭੋਰੇ ਵਿੱਚ ਬੈਠਣਾ ਕੋਈ ਵੱਡੀ ਗੱਲ ਨਹੀਂ ਹੈ ਤੇ ਇਹ ਬੈਠਣਾ ਵੀ ਨਹੀਂ ਚਾਹੀਦਾ ਹੈ। ਸੰਸਾਰ ਆਏ ਹੈ, ਵਿੱਚ ਸੰਸਾਰ ਦੇ ਜੀਵ ਆਇਆ ਹੈ, ਇੱਥੇ ਦੇਖਣਾ ਚਾਹੀਦਾ ਹੈ, ਰੰਗ ਤਮਾਸ਼ੇ ਸਭ ਕੁਝ ਕਰਨਾ ਚਾਹੀਦਾ ਹੈ। ਪਰ ਜਿਹੜੇ ਭਜਨੀਕ ਪੁਰਸ਼ ਹੁੰਦੇ ਹਨ, ਉਹਨਾਂ ਨੂੰ ਇਹ ਸੰਸਾਰ ਜਿਹੜਾ ਹੈ ਨਾ, ਇਹੋ ਵਿਸ ਸੰਸਾਰ ਤੁਮ ਦੇਖਦੇ, ਇਹ ਸਾਰੇ ਸੰਸਾਰ ਨੂੰ ਤੱਕਦੇ ਨੇ ਵੀ ਇਹ ਜਿਹੜਾ ਸੰਸਾਰ ਹੈ ਪਿਓਰ ਰੂਪ ਹੈ। ਕਿਤੇ ਢੋਲਕੀ ਛੈਣੇ ਵੱਜਦੇ ਹੋਣ, ਰਾਗ ਰੌਣ ਹੁੰਦਾ ਹੋਵੇ, ਸੰਗੀਤ ਵੱਜਦਾ ਹੋਵੇ ਤੇ ਵਿੱਚ ਉੱਥੇ ਦੁਨੀਆ ਦੇ ਲੋਕ ਨੱਚਦੇ ਟੱਪਦੇ ਹੋਣ, ਆਮ ਬੰਦਾ ਇਸ ਗੱਲ ਨੂੰ ਵੇਖ ਕੇ ਬੜਾ ਸ਼ੁਕਰ ਮਨਾਉਂਦਾ ਵੀ ਇੱਥੇ ਬੜਾ ਖੁਸ਼ੀ ਦਾ ਮਾਹੌਲ ਹੈ ਤੇ ਇਹ ਬਹੁਤ ਸੁੰਦਰ ਜਗ੍ਹਾ ਹੈ। ਆ ਤੁਸੀਂ ਵੱਡੇ ਦੇਸ਼ਾਂ ਵਿੱਚ ਚਲੇ ਜਾਓ, ਜਾ ਕੇ ਉੱਥੇ ਪੱਬ ਨੇ, ਕਲੱਬ ਨੇ, ਇੱਥੇ ਹਿੰਦੁਸਤਾਨ ਦੇ ਵਿੱਚ ਵੀ ਬਹੁਤ ਐਸੀ ਪ੍ਰਵਿਰਤੀ ਹੈ। ਉੱਥੇ ਜਾ ਕੇ ਲੋਕ ਆਪਣੇ ਆਪ ਨੂੰ ਖੁਸ਼ੀ ਤੇ ਸੁੱਖ ਮਹਿਸੂਸ ਕਰਦੇ ਨੇ ਵੀ ਇੱਥੇ ਬਹੁਤ ਸੁੱਖ ਹੈ, ਇਹ ਜੰਨਤ ਹੀ ਬਣੀ ਪਈ ਹੈ। ਕਬੀਰ ਸਾਹਿਬ ਜੀ ਸੰਗਤ ਦੇ ਨਾਲ, ਪ੍ਰੇਮੀਆਂ ਦੇ ਨਾਲ ਤੁਰੇ ਜਾ ਰਹੇ ਹੈ, ਕਿਉਂਕਿ ਉਹਨਾਂ ਨੂੰ ਆ ਕੇ ਕਹਿਣ ਲੱਗੇ, ਮਹਾਰਾਜ ਜੀ ਮੇਲਾ ਹੈ ਬਨਾਰਸ ਦੇ ਵਿੱਚ, ਆਪਾਂ ਮੇਲੇ ਤੇ ਚੱਲੀਏ, ਦੇਖ ਕੇ ਆਈਏ ਮਹਾਰਾਜ ਸੱਚੇ ਪਾਤਸ਼ਾਹ, ਦੇਖੀਏ ਕਿੰਨਾ ਸੰਸਾਰ ਦੇ ਵਿੱਚ ਇਹ ਜਿਹੜਾ ਰੰਗ ਤਮਾਸ਼ਾ ਹੋ ਰਿਹਾ ਹੈ, ਬੜੇ ਕਿਤੇ ਜਿਹੜੇ ਟੰਡੋਲ ਨੇ ਲੱਗੇ ਪਏ ਆ ਤੇ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਬਣੀਆਂ ਹੋਈਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਕਰ ਰਹੇ ਨੇ ਲੋਕ।
ਨੇ ਲੋਕ।
ਚਲੋ ਮਹਾਰਾਜ ਜੀ ਚੱਲੀਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਚਲੋ ਭਾਈ ਦੇਖ ਆਉਂਦੇ ਹਾਂ। ਤੇ ਜਦੋਂ ਇੱਕ ਪੈਰ ਉੱਥੇ ਘੁੰਮ ਲਏ ਤੇ ਸੰਗਤ ਕਹਿਣ ਲੱਗੀ, ਮਹਾਰਾਜ ਜੀ ਚੱਲੀਏ ਫਿਰ? ਕਹਿੰਦੇ ਹਾਂ ਭਾਈ ਚਲੋ। ਮੁੜ ਕੇ ਆ ਗਏ ਆਪਣੇ ਆਸ਼ਰਮ ਤੇ। ਤੇ ਜਿਹੜੇ ਸੰਗੀ ਸਨ ਕਹਿਣ ਲੱਗੇ, ਅੱਜ ਮਹਾਰਾਜ ਜੀ ਬੜਾ ਮੇਲਾ ਦੇਖਿਆ, ਬਹੁਤ ਉੱਥੇ ਖੁਸ਼ੀਆਂ ਖੇੜੇ ਸਨ, ਚੰਡੋਲ ਝੂਟ ਰਹੇ ਨੇ ਲੋਕ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾ ਰਹੇ ਨੇ, ਕਿੱਥੇ ਕੋਈ ਖੇਡ ਤਮਾਸ਼ਾ ਹੋ ਰਿਹਾ, ਮਹਾਰਾਜ ਜੀ ਬੜਾ ਆਨੰਦ ਆਇਆ। ਕਬੀਰ ਸਾਹਿਬ ਜੀ ਕਹਿਣ ਲੱਗੇ, ਭਾਈ ਆਨੰਦ ਆਇਆ? ਕਹਿੰਦੇ ਹਾਂ ਜੀ, ਪਰ ਮੈਂ ਇੱਕ ਗੱਲ ਦੇਖੀ ਹੈ ਵੀ ਇੱਥੇ ਰੱਬ ਦੇ ਨਾਂ ਦਾ ਕੋਈ ਜੀਵ ਨਹੀਂ ਸੀ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਕੋਈ ਉੱਥੇ ਰੱਬ ਦੀ ਬੰਦਗੀ ਕਰਨ ਵਾਲਾ, ਸੇਵਾ ਸਿਮਰਨ ਦਾ ਉੱਥੇ ਕੋਈ ਤਮਾਸ਼ਾ ਨਹੀਂ ਸੀ, ਕੋਈ ਉੱਥੇ ਖੇਡ ਨਹੀਂ ਸੀ ਹੋ ਰਹੀ ਵੀ ਜੇ ਰੱਬ ਦੀ ਬੰਦਗੀ ਦਾ ਕਿਤੇ ਕੋਈ ਕਣਕਾ ਦਿਖਦਾ ਹੋਵੇ। ਤੇ ਕਬੀਰ ਸਾਹਿਬ ਜੀ ਕਹਿਣ ਲੱਗੇ, ਭਾਈ ਇਹ ਜਿਹੜੇ ਖੇਡ ਤਮਾਸ਼ੇ ਨੇ ਦੁਨੀਆ ਦੇ ਹਨ, ਪਰ ਜਦੋਂ ਜਮਦੂਤ ਆ ਕੇ ਇਹਨਾਂ ਨੂੰ ਪਕੜੇਗਾ ਫਿਰ ਉੱਥੇ ਇਹ ਖੇਡ ਤਮਾਸ਼ੇ ਅੱਗੇ ਕੰਮ ਨਹੀਂ ਆਉਣੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੀਤਾ ਹੋਇਆ ਭਜਨ ਤੇ ਬੰਦਗੀ ਹੋ ਹੀ ਕੰਮ ਆਏਗਾ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਉਹੀ ਸਹਾਇਤਾ ਕਰੇਗਾ, ਉਸੇ ਨੇ ਹੀ ਅੱਗੇ ਸਹਾਈ ਹੋਣਾ ਹੈ। ਜਦੋਂ ਕਬੀਰ ਸਾਹਿਬ ਜੀ ਨੇ ਐਸੇ ਬਚਨ ਕੀਤੇ, ਸਾਰਿਆਂ ਦੇ ਮੂੰਹ ਜਿਹੜੇ ਨੇ ਉਹ ਉਸ ਜਿਹੜੇ ਹੇਠਾਂ ਨੂੰ ਹੋ ਗਏ। ਕਬੀਰ ਸਾਹਿਬ ਜੀ ਨੇ ਬਚਨ ਕੀਤਾ, ਭਾਈ ਰਾਮ ਸਿਮਰ ਰਾਮ ਸਿੰਘ ਇੱਥੇ ਆ ਗਏ ਆ ਤੇ ਰਾਮ ਵਾਹਿਗੁਰੂ ਪਰਮੇਸ਼ਰ ਦਾ ਭਜਨ ਕਰੋ, ਪਛਤਾਹੇਗਾ ਮਨ। ਇਹ ਮਨ ਹਿਰੇ ਜੀਵ, ਫਿਰ ਪਛਤਾਉਣਾ ਪਏਗਾ, ਇਸ ਕਰਕੇ ਭਜਨ ਕਰ, ਸਿਮਰਨ ਕਰ, ਬੰਦਗੀ ਕਰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੱਡਾ ਕਾਰਜ ਕਰਨਾ ਸੀ ਇੱਥੇ, ਕੀਨੋ ਵੱਡੋ ਕਲੂ ਮੈਂ ਸਾਕਾ, ਉਹ ਸਾਕਾ ਕਰਨਾ ਸੀ। ਇਸ ਕਰਕੇ ਸਤਿਗੁਰੂ ਜੀ ਨੇ ਬੰਦਗੀ ਦਾ ਰੌਂਚ ਲਾਇਆ ਤੇ ਉੱਥੇ ਜਿਹੜੀ ਬੰਦਗੀ ਦਾ ਸਮਾਂ ਲਿਖਿਆ ਹੋਇਆ ਹੈ ਬਾਬੇ ਬਕਾਲੇ ਦੀ ਪਵਿੱਤਰ ਧਰਤੀ ਤੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਉੱਥੇ ਉਕਰੇ ਹੋਏ ਨੇ। ਇੱਕ ਵਿਦਵਾਨ ਨੇ ਸਾਰੀ ਕਾਟ ਕੀਤੀ ਹੈ, ਭੱਟ ਵਈਆਂ ਦਾ ਹਵਾਲਾ ਦੇ ਕੇ ਉਸਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਯਾਤਰਾ ਵੀ ਕਰਾਈਆਂ ਨੇ ਵੀ ਸਤਿਗੁਰੂ ਜੀ ਪਟਨੇ ਸਾਹਿਬ ਦੀ ਯਾਤਰਾ ਉਸੇ ਸਮੇਂ ਵਿੱਚ ਹੀ ਹੋਈ ਹੈ ਤੇ ਹੋਰ ਥਾਂ ਪਰ ਥਾਂ ਜਿੱਥੇ ਸਤਿਗੁਰੂ ਜੀ ਗਏ ਹੈ, ਬਹਾਦਰਗੜ੍ਹ, ਪਟਿਆਲੇ ਆਦਿਕ ਇਹਨਾਂ ਨਗਰਾਂ ਦੇ ਵਿੱਚ, ਬਗਰ ਸਾਹਿਬ ਆਦਿਕ। ਤੇ ਇਹ ਜਿਹੜੇ ਯਾਤਰਾ ਹੈ ਇਹ ਉਸੇ ਸਮੇਂ ਵਿੱਚ ਹੀ ਉਸਨੇ ਬੰਨ੍ਹ ਦਿੱਤੀ ਹੈ।
ਪਰ ਕਿਸੇ ਇੱਕ ਪ੍ਰਮਾਣ ਨੂੰ ਲੈ ਕੇ, ਇੱਕ ਗ੍ਰੰਥ ਨੂੰ ਲੈ ਕੇ ਸਾਰੀ ਜਿਹੜੀ ਹੈ ਵਿਆਖਿਆ ਨਹੀਂ ਕੀਤੀ ਜਾ ਸਕਦੀ।
ਪਰ ਕਿਸੇ
ਤੇ ਉਸ ਨੂੰ ਜਦੋਂ ਆਪਾਂ ਇਤਿਹਾਸਕ ਦੇ ਦ੍ਰਿਸ਼ਟੀਕੋਣ ਤੇ ਤੇ ਨਾਲ ਹੀ ਉਹਨਾਂ ਸਥਾਨਾਂ ਦੇ ਆਪਾਂ ਜਦੋਂ ਦਰਸ਼ਨ ਕਰਦੇ ਹਾਂ, ਉੱਥੇ ਉੱਥੇ ਉਹਨਾਂ ਦੇ ਜੀਵਨ ਦੀ ਜੋ ਜੋ ਝਲਕ ਮਿਲਦੀ ਹੈ ਆਪਾਂ ਨੂੰ ਵੀ ਸਤਿਗੁਰੂ ਜੀ ਇਹਨਾਂ ਦਿਨਾਂ ਵਿੱਚ ਇੱਥੇ ਆਏ, ਇਹਨਾਂ ਦਿਨਾਂ ਵਿੱਚ ਇੱਥੇ ਆਏ। ਗੁਰ ਪ੍ਰਤਾਪ ਸੂਰਜ ਸਾਡੇ ਕੋਲ ਵੱਡਾ ਸੋਮਾ ਹੈ, ਉਸ ਨੂੰ ਆਪਾਂ ਨਿਗਾਹ ਨਿਗਾਹ ਪਰੋਖੇ ਨਹੀਂ ਕਰ ਸਕਦੇ ਵੀ ਆਪਾਂ ਉਸ ਨੂੰ ਛੱਡ ਦਈਏ, ਐਸਾ ਨਹੀਂ ਹੋ ਸਕਦਾ। ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਦੇ ਵਿੱਚ ਬਹੁਤ ਕੁਝ ਲਿਖਿਆ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ। ਉਹ ਪਾਵਨ ਪਵਿੱਤਰ ਸਥਾਨ ਜਿਹੜੇ ਸ੍ਰੀ ਗੁਰ ਪ੍ਰਤਾਪ ਸੂਰਜ ਵਿੱਚ ਰਹਿ ਗਏ, ਜਿਹੜੇ ਪ੍ਰਗਟ ਨਹੀਂ ਸਨ ਉਸ ਵੇਲੇ, ਨਹੀਂ ਉਹਨਾਂ ਦਾ ਜਿਹੜਾ ਉਸ ਵਿੱਚ ਲਿਖਤਕਾਰ ਕੀਤੀ ਗਈ, ਰਹਿ ਗਏ। ਉਹ ਗਿਆਨੀ ਗਿਆਨ ਸਿੰਘ ਜੀ ਨੇ ਬਹੁਤ ਵੱਡਾ ਖਜ਼ਾਨਾ, ਜਿੱਥੇ ਥਾਂ ਪਰ ਥਾਂ ਗੁਰਾਂ ਜੀ ਦੇ ਜਿੰਨੇ ਵੀ ਸਥਾਨ ਸਨ ਉਹ ਪ੍ਰਗਟ ਜਿਹੜੇ ਬਾਅਦ ਵਿੱਚ ਹੋਏ, ਉਹਨਾਂ ਨੂੰ ਵੀ ਉਸ ਵਿੱਚ ਅੰਕਿਤ ਕੀਤਾ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਤੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਦਾ ਜਿਹੜਾ ਉਹ ਸਮਾਂ ਹੈ ਸਤਿਗੁਰੂ ਜੀ ਦਾ ਭੋਰੇ ਵਿੱਚ ਗੁਜ਼ਾਰ ਹੋਇਆ। ਇਧਰੋਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਬੰਦਗੀ ਕਰਦੇ ਹਨ, ਉਥੋਂ ਜਿਹੜਾ ਸਮਾਂ ਬਤੀਤ ਹੁੰਦਾ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚਖੰਡ ਚਲੇ ਜਾਂਦੇ ਆ, ਗੁਰਤਾ ਗੱਦੀ ਪੋਤਰੇ ਨੂੰ ਦੇ ਜਾਂਦੇ ਆ, ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ। ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ, ਉਹਨਾਂ ਨੇ ਕੁਤਾਹੀ ਕਰ ਦਿੱਤੀ, ਕਿਉਂਕਿ ਬਚਨ ਇਹ ਕੀਤਾ ਸੀ ਕਿ ਗੁਰੂ ਨਾਨਕ ਦੀ ਜਿਹੜੀ ਰਸਨਾ ਤੁਹਾਡੇ ਮੁਖ ਤੇ ਕੰਮ ਕਰੇਗੀ, ਜੋ ਤੁਸੀਂ ਕਹਿ ਦੋਗੇ ਹੋ ਜਾਏਗਾ। ਪਰ ਦਿੱਲੀ ਦੇ ਵਿੱਚ ਕਰਾਮਾਤਾਂ ਅਨੇਕਾਂ ਵਿਖਾਈਆਂ, ਪਰ ਇੱਕ ਥਾਂ ਤੇ ਉਹ ਤਿੜਕ ਥਿੜਕ ਗਏ। ਥਿੜਕੇ ਕੀ, ਔਰੰਗਜ਼ੇਬ ਜਿਹੜਾ ਸੀ ਇਹ ਗੁਰਬਾਣੀ ਦਾ ਮੁਤਾਲਿਆ ਕਰਦਾ ਸੀ ਰੋਜ਼, ਗੀਤਾ ਜਿਹੜੀ ਆ ਉਹ ਵੀ ਸੁਣਦਾ ਸੀ ਵੀ ਦੂਜੇ ਧਰਮਾਂ ਵਿੱਚ ਕੀ ਲਿਖਿਆ ਹੋਇਆ, ਇਹ ਗੁਰਬਾਣੀ ਵੀ ਪੜ੍ਹਦਾ ਸੀ। ਇਹਦੇ ਵਿਚਾਰ ਕਰਾਉਂਦਾ ਸੀ ਰੋਜ਼ ਕੀ ਲਿਖਿਆ ਮੈਨੂੰ ਦੱਸੋ। ਇੱਕ ਦਿਨ ਇਸ ਦੇ ਮਨ ਵਿੱਚ ਗੱਲ ਖੜਕੀ, ਮੁਲਾਣਿਆਂ ਨੇ ਆਖਿਆ ਵੀ ਦੇਖੋ ਆਸਾ ਦੀ ਵਾਰ ਦੇ ਵਿੱਚ ਇੱਕ ਥਾਂ ਤੇ ਜਿਹੜੀ ਮੁਸਲਮਾਨਾਂ ਦੀ ਤੋਹੀਨ ਕੀਤੀ ਗਈ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ।
ਕੀ ਪੇੜੈ ਕੁਮਿਆਰ, ਭਾਂਡੇ ਕਰੇ ਪੁਕਾਰ।
ਇਹ ਪੰਕਤੀ ਜਿਹੜੀ ਹੈ ਆਪਣੇ ਅਨੁਕੂਲ ਨਹੀਂ ਹੈ, ਇਸ ਕਰਕੇ ਇਹ ਪੰਕਤੀ ਜਿਹੜੀ ਹੈ ਇਹਨਾਂ ਨੂੰ ਕਹੋ ਵੀ ਇਹ ਇਹਨੂੰ ਸਿੱਧ ਕਰੋ
ਜਿਹੜੀ ਆਪਣੇ ਕਰਕੇ ਕਰੋ
ਤੇ ਜਾਂ ਫਿਰ ਇਸ ਦਾ ਮੁਤਾਲਿਆ ਕਰਕੇ ਸਾਨੂੰ ਦੱਸੋ, ਵਿਆਖਿਆ ਕਰੋ।
ਜਾਂ ਫਿਰ ਇਸ ਦਾ ਵਿਆਖਿਆ ਕਰੋ।
ਉਸ ਦਿਨ ਬਾਬਾ ਰਾਮ ਰਾਏ ਜੀ
ਰਾਮ ਰਾਏ ਜੀ
ਨੇ ਜਦੋਂ ਇਹ ਸਵਾਲ ਹੋਇਆ ਬਾਬਾ ਜੀ ਨੂੰ, ਉਸ ਸਮੇਂ
ਉਸ ਸਮੇਂ
ਰਾਮ ਰਾਏ ਜੀ ਜੇ ਉਹ ਕਹਿ ਦਿਨ ਦਿੰਦੇ ਤਾਂ ਸਭ ਕੁਝ ਹੋ ਜਾਣਾ ਸੀ, ਪਰ ਉਹ ਝੇਪ ਵਿੱਚ ਆ ਗਏ ਤੇ ਜਦੋਂ ਇਸ ਪੰਕਤੀ ਨੂੰ ਉਲਟਾਉਣਾ ਕੀਤਾ, ਮਿੱਟੀ ਮੁਸਲਮਾਨ ਜਿਹੜੀ ਦੀ ਬੇਈਮਾਨ ਹੈ, ਉੱਥੇ ਸ਼ਬਦ ਬਦਲੀ ਕਰ ਦਿੱਤਾ ਮੁਸਲਮਾਨ ਦੀ ਜਗ੍ਹਾ।
ਰਾਮ ਰਾਏ ਜੀ ਕਹਿ ਹੋ ਜਾਣਾ, ਪਰ ਉਹ ਆ ਗਏ ਬੇਈਮਾਨ ਹੈ, ਉੱਥੇ ਮੁਸਲਮਾਨ ਦੀ ਜਗ੍ਹਾ।
ਪਰ ਜੇ ਝੇਪ ਨਾ ਖਾਂਦੇ, ਕਹਿ ਕਹਿ ਸਕਦੇ ਸੀ ਵੀ ਭਾਈ ਇਸੇ ਤਰ੍ਹਾਂ ਹੋਣਾ ਹੈ, ਕਿਉਂਕਿ ਇਹਦਾ ਜਿਹੜਾ ਅਰਥ ਹੈ ਉਹ ਅਰਥ ਇਹੀ ਬਣਦਾ ਹੈ ਕਿ ਮੁਸਲਮਾਨਾਂ ਨੂੰ ਦਫਨਾਇਆ ਜਾਂਦਾ ਹੈ
ਪਰ ਜੇ ਕਹਿ ਸਕਦੇ ਤਰ੍ਹਾਂ ਹੋਣਾ, ਇਹਦਾ ਜਿਹੜਾ ਹੈ ਦਫਨਾਇਆ ਜਾਂਦਾ ਹੈ।
ਤੇ ਉਹ ਜਿਹੜੀਆਂ ਰੂਹਾਂ ਨੇ, ਸਰੀਰ ਨੇ, ਮਿੱਟੀ ਵਿੱਚ ਸੜਦੇ ਹੈ,
ਹੈ।
ਕਿਉਂਕਿ ਉਹ ਜਿਹੜਾ ਸਰੀਰ ਹੈ ਹੋਰ ਤਾਂ ਕਿਤੇ ਜਾਂਦਾ ਨਹੀਂ, ਮਿੱਟੀ ਦੇ ਵਿੱਚ ਹੀ ਰਹਿੰਦਾ। ਮਿੱਟੀ ਉੱਪਰੋਂ ਜਿਹੜੀ ਹੈ ਢਹਿ ਢਹਿ ਕੇ ਕਬਰ ਦੇ ਵਿੱਚ ਸਿੱਟੇ ਚਲੀ ਜਾਂਦੀ ਹੈ ਤੇ ਉਹ ਫਿਰ ਮਿੱਟੀ ਜਿਹੜੀ ਹੈ ਉਹਦੇ ਵਿੱਚ ਕਿਰਮ ਪੈਦਾ ਹੋ ਜਾਂਦੇ ਹੈ ਸਰੀਰ ਦੇ ਵਿੱਚ, ਉਹ ਮਿੱਟੀ ਦੇ ਵਿੱਚ ਮਿੱਟੀ ਮਿਲ ਜਾਂਦੀ ਹੈ।
ਉੱਪਰੋਂ ਕਬਰ ਦੇ ਜਾਂਦੀ ਹੈ।
ਸੈਂਕੜੇ ਸਾਲਾਂ ਬਾਅਦ ਉਹ ਮਿੱਟੀ ਜਿਹੜੀ ਹੈ ਉਥਲ ਪੁਥਲ ਹੋਣ ਦੇ ਨਾਲ, ਭੁਚਾਲ ਆਦਿ ਦੇ ਨਾਲ ਉਹ ਮਿੱਟੀ ਜਿਹੜੀ ਹੈ ਫਿਰ ਉਹ ਆਪਣਾ ਨਿਸ਼ਾਨਾ ਛੱਡ ਦਿੰਦੀ ਹੈ। ਲੋਕ ਉਹਨੂੰ ਪੁੱਟ ਲੈਂਦੇ ਹੈ, ਪੁੱਟਦੇ ਹੈ, ਉਹ ਵਿੱਚੋਂ ਜਿਹੜੀ ਮਿੱਟੀ ਹੈ ਉਹ ਚੀਕਣੀ ਹੋ ਜਾਂਦੀ ਹੈ ਤੇ ਚੀਕਣੀ ਹੋਈ ਮਿੱਟੀ ਜਿਹੜੀ ਹੈ ਨਾਲ ਦੇ ਨਾਲ
ਲੈਂਦੇ ਹੈ, ਉਹ ਵਿੱਚੋਂ ਹੋ ਜਾਂਦੀ ਦੇ ਨਾਲ
ਉਹ ਫਿਰ ਭਾਂਡੇ ਬਣਾਉਣ ਦੇ, ਇੱਟਾਂ ਬਣਾਉਣ ਦੇ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਆਉਂਦੀ ਹੈ।
ਫਿਰ
ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਬਾਬਾ ਰਾਮ ਰਾਏ ਜੀ ਸਾਰੀਆਂ ਰੂਹਾਂ ਨੂੰ ਖੜੇ ਵੀ ਕਰ ਸਕਦੇ ਸੀ, ਕਿਉਂਕਿ ਬਚਨ ਹੀ ਕਰਨਾ ਸੀ, ਬਚਨ ਤਾਂ ਗੁਰੂ ਦਾ ਫਲਣਾ ਸੀ, ਪਰ ਉਹ ਨਾ ਕੀਤਾ।
ਕੀਤਾ।
ਸੰਗਤਾਂ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਤੁਕ ਬਦਲ ਜਿਹੜੀ ਹੈ ਪੰਕਤੀ ਅਦਲ ਬਦਲ ਕਰ ਦਿੱਤੀ ਹੈ।
ਇਹਨਾਂ ਨੇ ਕੀਤੀ ਹੈ।
ਗੁਰੂ ਸਾਹਿਬ ਜੀ ਕੋਲ ਕੀਰਤਪੁਰ ਸੁਨੇਹਾ ਲੱਗਿਆ।
ਸਾਹਿਬ ਜੀ ਕੋਲ ਲੱਗਿਆ, ਪਾਤਸ਼ਾਹ ਜੀ ਨੇ
ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਇਹ ਬਚਨ ਕੀਤਾ, ਰਾਮ ਰਾਏ ਸਾਡੇ ਮੱਥੇ ਨਾ ਲੱਗੀ, ਜਿੱਧਰ ਨੂੰ ਤੇਰਾ ਮੂੰਹ ਹੈ ਉੱਧਰ ਨੂੰ ਚਲਿਆ ਜਾਈਂ।
ਰਾਮ ਰਾਏ
ਫਿਰ ਬਾਬਾ ਰਾਮ ਰਾਏ ਜੀ ਦਾ ਮੁਖ ਲਾਹੌਰ ਵੱਲ ਸੀ, ਉੱਧਰ ਚਲੇ ਗਏ। ਗੁਰਤਾ ਜਿਹੜੀ ਹੈ ਛੇਵੇਂ ਪਾਤਸ਼ਾਹ ਸੋ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਤੱਕ ਆ ਗਈ। ਫੇਰ
ਫਿਰ
ਸੱਤਵੇਂ ਪਾਤਸ਼ਾਹ ਜੀ ਨੇ ਸੱਚਖੰਡ ਜਾਣ ਲੱਗਿਆਂ ਗੁਰਤਾ ਦਾ ਤਿਲਕ ਆਪਣੇ ਛੋਟੇ ਸੁਪੁੱਤਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਦੇ ਦਿੱਤਾ। ਉਸ ਤੋਂ ਉਪਰੰਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਫਿਰ ਉਹ ਸਮਾਂ ਆਪਾਂ ਅਗਲੇ ਦੀਵਾਨਾਂ ਵਿੱਚ ਆਪ ਜੀ ਦੇ ਸਨਮੁਖ ਰੱਖਾਂਗੇ। ਅੱਜ ਇੰਨੀ ਸਤਿਗੁਰੂ ਜੀ ਹਾਜ਼ਰੀ ਪ੍ਰਵਾਨ ਕਰਨ, ਸਾਰੀਆਂ ਸੰਗਤਾਂ ਦਾ, ਗਿਆਨੀ ਜੀਆਂ ਦਾ ਤੇ ਹੋਰ ਜਿੰਨੇ ਪਤਵੰਤੇ ਸੱਜਣ ਬਾਹਰੋਂ ਅੰਦਰੋਂ ਆਏ ਨੇ, ਸਾਰਿਆਂ ਦਾ ਧੰਨਵਾਦ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਇਹ ਜੋ ਦਿਨ ਤਿਉਹਾਰ ਮਨਾਏ ਹੋਏ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਨਾਮ ਜਪੀਏ, ਸੇਵਾ ਸਿਮਰਨ ਕਰੀਏ, ਜਿਸ ਕਰਕੇ ਸਾਡਾ ਵੀ ਭਲਾ ਹੋਵੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਸਤਿਗੁਰੂ ਜੀ ਕਿਰਪਾ ਕਰਨ, ਸਭ ਦਾ ਭਲਾ ਲੋੜੀਏ। ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ। ਰਾਮ ਰਤਨ ਪਰਵਾਰ ਪਰਿਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਹਰ ਨਾਲ ਰਹੋ ਤੂੰ ਮਨ ਮੇਰੇ, ਗੁਰੂ ਦਾ ਸ਼ਬਦ ਵਿਸਾਰਨਾ। ਅੰਗੀਕਾਰੋ ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਨਾਮ ਕਹੈ ਨਾਨਕ ਸਚੈ ਸਾਹਿਬ ਕਿਆ ਨਹੀਂ ਆਧਾਰੋ। ਸਾਚ ਨਾਮ ਨਾਨਕ ਕਾ ਗੁਰ ਵੇਟਾਇਆ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੈ ਸਗਲ ਦੁਖ ਰੋਗ ਸੰਤਾਪ ਉਤਰੈ। ਸੁਣੀ।